ਲਗਾਤਾਰ ਤਿੰਨ ਦਿਨ ਪੰਜਾਬ ਦੇ ਵਿੱਚ ਅਜਿਹੀ ਮੌਸਮ ਨੇ ਕਰਵਟ ਲਈ, ਅਜਿਹਾ ਮੀਂਹ ਪਿਆ ਕਿ ਅਕਤੂਬਰ ਮਹੀਨੇ ਦੇ ਵਿੱਚ ਦਸੰਬਰ ਮਹੀਨੇ ਵਾਲਾ ਹੁਣ ਅਹਿਸਾਸ ਹੋਣਾ ਸ਼ੁਰੂ ਹੋ ਗਿਆ, ਯਾਨੀ ਕਿ ਠੰਡ ਨੇ, ਸਰਦੀ ਦੇ ਮੌਸਮ ਨੇ ਦਸਤਕ ਦੇ ਦਿੱਤੀ ਹੈ ਤੇ ਜੋ ਪਾਰਾ ਹੈ ਤਾਪਮਾਨ ਦਾ ਉਹ ਇੰਨਾ ਡਿੱਗਿਆ, ਇਹ ਆਪਣੇ ਆਪ ਦੇ ਵਿੱਚ ਇਹ ਵੀ ਹੈਰਾਨ ਕਰਨ ਵਾਲਾ ਹੈ ਕਿ ਚੌਵੀ ਘੰਟੇ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਹੀ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਗਿਆਰਾਂ ਬਾਰਾਂ ਡਿਗਰੀ ਤੱਕ ਤਾਪਮਾਨ ਘਟ ਗਿਆ ਤੇ ਅਕਤੂਬਰ ਮਹੀਨੇ ਦੇ ਵਿੱਚ ਹੁਣ ਠੰਡ ਦਾ ਮੌਸਮ ਜਿਹੜਾ ਕਿ ਨਜ਼ਰ ਆ ਰਿਹਾ। ਪਹਾੜਾਂ ਤੋਂ ਲੈ ਕੇ ਮੈਦਾਨਾਂ ਦੀ ਗੱਲ ਕੀਤੀ ਜਾਵੇ ਤਾਂ ਮੈਦਾਨਾਂ ਤੱਕ ਇਹ ਪਾਰਾ ਡਿੱਗਿਆ, ਪਾਰੇ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਪੰਜਾਬ ਦੇ ਵਿੱਚ ਆਮ ਨਾਲੋਂ ਗਿਆਰਾਂ ਡਿਗਰੀ ਤੱਕ ਤਾਪਮਾਨ ਹੇਠਾਂ ਆਇਆ ਹੈ। ਮੀਂਹ ਅਤੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਕਰਕੇ ਦਰਅਸਲ ਠੰਡ ਨੇ ਦਸਤਕ ਦੇ ਦਿੱਤੀ ਹੈ, ਕਿਉਂਕਿ ਪਿਛਲੇ ਦਿਨੀ ਹੀ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਸੀ ਕਿ ਲਗਾਤਾਰ ਤਿੰਨ ਦਿਨ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ, ਹਰਿਆਣਾ ਦੇ ਵਿੱਚ ਮੀਂਹ ਪਵੇਗਾ। ਆ ਤਾਂ ਉਸ ਭਵਿੱਖਬਾਣੀ ਦੇ ਮੁਤਾਬਿਕ ਮੀਂਹ ਅਜਿਹਾ ਪਿਆ ਕਿ ਉਸ ਤੋਂ ਬਾਅਦ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ। ਆ ਸਾਰੇ ਦਰਸ਼ਕ ਵੀ ਇਸ ਗੱਲ ਨੂੰ ਸਮਝਦੇ ਹੋਣਗੇ, ਪਿਛਲੀਆਂ ਸਰਦੀਆਂ ਵਿੱਚ ਸਾਰਿਆਂ ਨੇ ਆ ਵੇਖਿਆ ਨੇ ਕਿ ਅਕਤੂਬਰ ਦੇ ਮਹੀਨੇ ਤੱਕ, ਨਵੰਬਰ ਮਹੀਨੇ ਤੱਕ ਲੋਕਾਂ ਦੇ ਵੱਲੋਂ ਠੰਡ ਦਾ ਇੰਤਜ਼ਾਰ ਕੀਤਾ ਜਾਂਦਾ। ਇਹ ਵੀ ਕਿਹਾ ਜਾਂਦਾ ਹੈ ਕਿ ਦੀਵਾਲੀ ਆ ਗਈ ਹੈ, ਪਰ ਠੰਡ ਉਸ ਤਰੀਕੇ ਦੀ ਨਜ਼ਰ ਨਹੀਂ ਆ ਰਹੀ। ਹਾਲਾਂਕਿ ਦੀਵਾਲੀ ਨੂੰ ਅਜੇ ਕੁਝ ਦਿਨ ਬਾਕੀ ਬਚੇ ਨੇ, ਪਰ ਦੀਵਾਲੀ ਤੋਂ ਪਹਿਲਾਂ ਹੀ ਅਕਤੂਬਰ ਮਹੀਨੇ ਦੇ ਵਿੱਚ ਦਸੰਬਰ ਮਹੀਨੇ ਵਾਲੀ ਠੰਡ ਦਾ, ਸਰਦੀ ਦਾ ਅਹਿਸਾਸ ਹੋਣਾ ਸ਼ੁਰੂ ਹੋ ਗਿਆ। ਸਿਰਫ ਏਸੀ ਨਹੀਂ ਬੰਦ ਹੋਏ, ਪੱਖੇ ਤੱਕ ਵੀ ਬੰਦ ਹੋ ਗਏ ਤੇ ਹੁਣ ਲੋਕਾਂ ਨੇ ਸਰਦੀਆਂ ਵਾਲੇ ਕੱਪੜੇ ਕੱਢਣੇ ਵੀ ਸ਼ੁਰੂ ਕਰ ਦਿੱਤੇ ਨੇ। ਤਾਂ ਤੁਹਾਨੂੰ ਅਸੀਂ ਵਿਸਥਾਰ ਦੇ ਨਾਲ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਹੈ। ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਪੂਰੀ ਜਾਣਕਾਰੀ ਦਿੰਦੇ ਹਾਂ। ਸਭ ਤੋਂ ਪਹਿਲਾਂ ਮਾਝਾ ਖੇਤਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਜ਼ਿਲ੍ਹੇ ਦਾ ਰੁਖ ਕਰਾਂਗੇ। ਅੰਮ੍ਰਿਤਸਰ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਚੌਵੀ ਇਸ਼ਾਰੀਆ ਸੱਤ ਡਿਗਰੀ ਦਰਜ ਕੀਤਾ ਗਿਆ ਤੇ ਘੱਟ ਤੋਂ ਘੱਟ ਤਾਪਮਾਨ ਸੋਲਾਂ ਇਸ਼ਾਰੀਆ ਅੱਠ ਡਿਗਰੀ ਤੇ ਪਹੁੰਚ ਗਿਆ। ਸੋਲਾਂ ਇਸ਼ਾਰੀਆ ਅੱਠ ਡਿਗਰੀ ਦਾ ਤਾਪਮਾਨ ਦਾ ਮਤਲਬ ਸਿੱਧੇ ਤੌਰ ਤੇ ਹੈ ਕਿ ਪੂਰੀ ਠੰਡ ਵਾਲੀ ਜਿਹੜੀ ਦਸਤਕ ਹੈ ਉਹ ਅੰਮ੍ਰਿਤਸਰ ਦੇ ਵਿੱਚ ਹੋ ਚੁੱਕੀ ਹੈ। ਆਮ ਦੇ ਨਾਲੋਂ ਨੌਂ ਡਿਗਰੀ ਘੱਟ ਤਾਪਮਾਨ, ਘੱਟ ਟੈਂਪਰੇਚਰ ਜੋ ਕਿ ਅੰਮ੍ਰਿਤਸਰ ਦੇ ਵਿੱਚ ਦਰਜ ਕੀਤਾ ਗਿਆ। ਹਾਲਾਂਕਿ ਪਿਛਲੇ ਸਾਲਾਂ ਦੀ ਵੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਜਦੋਂ ਵੀ ਠੰਡ ਦਾ ਮੌਸਮ ਹੁੰਦਾ, ਸਭ ਤੋਂ ਜ਼ਿਆਦਾ ਜਿਹੜਾ ਕਿ ਘੱਟ ਤਾਪਮਾਨ ਜਾਂ ਸਭ ਤੋਂ ਵੱਧ ਠੰਡ ਵੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੀ ਪੈਂਦੀ ਹੈ। ਤੇ ਅੰਮ੍ਰਿਤਸਰ ਦਾ ਤੁਹਾਨੂੰ ਅਸੀਂ ਅੰਕੜਾ ਦੱਸ ਰਹੇ ਕਿ ਆਮ ਨਾਲੋਂ ਨੌਂ ਡਿਗਰੀ ਘੱਟ ਤਾਪਮਾਨ ਦਰਜ ਕੀਤਾ ਗਿਆ। ਚੰਡੀਗੜ੍ਹ ਦੀ ਗੱਲ ਕਰਾਂਗੇ, ਸਿਟੀ ਬਿਊਟੀਫੁਲ ਚੰਡੀਗੜ੍ਹ, ਚੰਡੀਗੜ੍ਹ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਬਾਈ ਡਿਗਰੀ ਤੇ ਘੱਟ ਤੋਂ ਘੱਟ ਤਾਪਮਾਨ ਅਠਾਰਾਂ ਇਸ਼ਾਰੀਆ ਤਿੰਨ ਡਿਗਰੀ ਤੇ ਪਹੁੰਚ ਗਿਆ, ਯਾਨੀ ਕਿ ਆਮ ਦੇ ਨਾਲੋਂ ਦਸ ਇਸ਼ਾਰੀਆ ਛੇ ਡਿਗਰੀ ਤਾਪਮਾਨ ਘੱਟ ਦਰਜ ਕੀਤਾ ਗਿਆ। ਹਾਲਾਂਕਿ ਅਜਿਹਾ ਬਹੁਤ ਘੱਟ ਹੁੰਦਾ, ਜਦੋਂ ਮੀਂਹ ਪੈਂਦਾ ਮੌਸਮ ਬਦਲਦਾ ਵੀ ਹੈ, ਦੋ ਡਿਗਰੀ, ਤਿੰਨ ਡਿਗਰੀ, ਚਾਰ ਡਿਗਰੀ ਤੱਕ ਤਾਪਮਾਨ ਘਟ ਜਾਂਦਾ ਹੈ, ਪਰ ਇਸ ਵਾਰ ਤਾਂ ਕਮਾਲ ਹੋ ਗਈ ਕਿ ਦਸ ਇਸ਼ਾਰੀਆ ਛੇ ਡਿਗਰੀ ਚੰਡੀਗੜ੍ਹ ਦੇ ਵਿੱਚ ਹੀ ਆਮ ਦੇ ਨਾਲੋਂ ਤਾਪਮਾਨ ਘੱਟ ਦਰਜ ਕੀਤਾ ਗਿਆ, ਯਾਨੀ ਕਿ ਪੂਰੀ ਠੰਡ ਨੇ ਚੰਡੀਗੜ੍ਹ ਦੇ ਵਿੱਚ ਵੀ ਦਸਤਕ ਦੇ ਦਿੱਤੀ ਹੈ। ਖਾਸ ਕਰਕੇ ਸਵੇਰੇ ਵੇਲੇ, ਸ਼ਾਮ ਵੇਲੇ, ਰਾਤ ਵੇਲੇ ਗੱਲ ਕਰੀਏ ਤਾਂ ਪੂਰਾ ਠੰਡ ਦਾ ਜੋ ਕਿ ਸਰਦੀ ਦੇ ਮੌਸਮ ਦਾ ਅਹਿਸਾਸ ਹੁੰਦਾ ਹੈ। ਇੱਕ ਇੱਕ ਕਰਕੇ ਤੁਹਾਨੂੰ ਅਸੀਂ ਵੱਖ-ਵੱਖ ਜਗ੍ਹਾਵਾਂ ਬਾਰੇ ਜਾਣਕਾਰੀ ਦੇਵਾਂਗੇ। ਲੁਧਿਆਣਾ ਦੀ ਗੱਲ ਕਰਾਂਗੇ। ਲੁਧਿਆਣਾ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਇੱਕੀ ਦਸ਼ਮਲਵ ਦੋ ਡਿਗਰੀ ਤੇ ਘੱਟ ਤੋਂ ਘੱਟ ਤਾਪਮਾਨ ਉੱਨੀ ਦਸ਼ਮਲਵ ਚਾਰ ਡਿਗਰੀ ਦਰਜ ਕੀਤਾ ਗਿਆ, ਯਾਨੀ ਕਿ ਆਮ ਦੇ ਨਾਲੋਂ ਬਾਰਾਂ ਦਸ਼ਮਲਵ ਦੋ ਡਿਗਰੀ ਤਾਪਮਾਨ ਘਟ ਗਿਆ। ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੇਕਰ ਇੱਕ ਦੋ ਦਿਨਾਂ ਦੇ ਵਿੱਚ ਇੰਨਾ ਤਾਪਮਾਨ ਘਟ ਜਾਵੇ ਤਾਂ ਫਿਰ ਕਿਸ ਤਰੀਕੇ ਦੇ ਨਾਲ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ ਤੇ ਕਿਵੇਂ ਠੰਡ ਦਾ ਅਹਿਸਾਸ ਹੁੰਦਾ ਹੈ। ਆ ਤਾਂ ਵੱਖ-ਵੱਖ ਜਗ੍ਹਾਵਾਂ ਤੇ ਘੱਟ ਤੋਂ ਘੱਟ ਤਾਪਮਾਨ ਜਿਹੜਾ ਕਿ ਦਰਜ ਕੀਤਾ ਗਿਆ। ਲੁਧਿਆਣਾ ਦੀ ਗੱਲ ਕਰੀਏ, ਲੁਧਿਆਣਾ ਦੱਸਤਾ ਤੁਹਾਨੂੰ ਅਸੀਂ। ਪਟਿਆਲਾ, ਪਟਿਆਲਾ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਪੱਚੀ ਦਸ਼ਮਲਵ ਅੱਠ ਡਿਗਰੀ ਤੇ ਘੱਟ ਤੋਂ ਘੱਟ ਤਾਪਮਾਨ ਸਾਢੇ ਉੱਨੀ ਡਿਗਰੀ ਦਰਜ ਕੀਤਾ ਗਿਆ। ਆਮ ਦੇ ਨਾਲੋਂ ਸੱਤ ਦਸ਼ਮਲਵ ਛੇ ਡਿਗਰੀ ਘੱਟ ਤਾਪਮਾਨ ਰਿਹਾ ਹੈ ਪਟਿਆਲਾ ਦੇ ਵਿੱਚ। ਪਟਿਆਲਾ ਦੇ ਵਿੱਚ ਵੀ ਪੂਰੀ ਠੰਡ ਨੇ, ਸਰਦੀ ਦੇ ਮੌਸਮ ਨੇ ਦਸਤਕ ਦੇ ਦਿੱਤੀ ਹੈ। ਤਾਂ ਵੱਖ-ਵੱਖ ਜਗ੍ਹਾਵਾਂ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦੇ ਰਹੇ ਹਾਂ ਕਿ ਕਿੱਥੇ ਕਿੰਨਾ ਟੈਂਪਰੇਚਰ ਦਰਜ ਕੀਤਾ ਗਿਆ, ਕਿਉਂਕਿ ਦਸੰਬਰ ਮਹੀਨੇ ਦੇ ਵਿੱਚ ਜਿਹੜੀ ਸਰਦੀ ਵੇਖਣ ਨੂੰ ਮਿਲਦੀ ਸੀ ਉਹ ਅਹਿਸਾਸ ਅਕਤੂਬਰ ਮਹੀਨੇ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ। ਤੁਹਾਨੂੰ ਪਟਿਆਲਾ ਬਾਰੇ ਅਸੀਂ ਜਾਣਕਾਰੀ ਦੇ ਦਿੱਤੀ ਹੈ। ਤਾਂ ਵੱਖ-ਵੱਖ ਜਗ੍ਹਾਵਾਂ ਬਾਰੇ ਤੁਹਾਨੂੰ ਅਸੀਂ ਵਿਸਥਾਰ ਦੇ ਨਾਲ ਜਾਣਕਾਰੀ ਦੇ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਮੌਸਮ ਨੇ ਅਜਿਹੀ ਕਰਵਟ ਲਈ, ਤਿੰਨ ਦਿਨ ਲਗਾਤਾਰ ਮੀਂਹ ਪਿਆ। ਤਾਂ ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤਾਂ ਮੰਡੀ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਸੋਲਾਂ ਦਸ਼ਮਲਵ ਅੱਠ ਡਿਗਰੀ ਤੇ ਘੱਟ ਤੋਂ ਘੱਟ ਤਾਪਮਾਨ ਤੇਰਾਂ ਦਸ਼ਮਲਵ ਨੌਂ ਡਿਗਰੀ। ਪੂਰੀ ਸਰਦੀ, ਪੂਰੀ ਠੰਡ ਵਾਲਾ ਮੌਸਮ ਮੰਡੀ ਦੇ ਵਿੱਚ ਨਜ਼ਰ ਆ ਰਿਹਾ। ਆਮ ਦੇ ਨਾਲੋਂ ਤੇਰਾਂ ਡਿਗਰੀ ਘੱਟ ਤਾਪਮਾਨ ਦਰਜ ਕੀਤਾ ਗਿਆ। ਤਾਂ ਪੰਜਾਬ ਦੇ ਨਾਲੋਂ ਤਾਂ ਇੱਥੇ ਬਹੁਤ ਫਰਕ ਕਿਹਾ ਜਾ ਸਕਦਾ ਹੈ, ਕਿਉਂਕਿ ਘੱਟ ਤੋਂ ਘੱਟ ਤਾਪਮਾਨ ਤੇਰਾਂ ਦਸ਼ਮਲਵ ਨੌਂ ਡਿਗਰੀ ਤੇ ਪਹੁੰਚ ਗਿਆ, ਯਾਨੀ ਕਿ ਇਸ ਤੋਂ ਵੀ ਕਿਤੇ ਜ਼ਿਆਦਾ ਸਰਦੀ ਮੰਡੀ ਦੇ ਵਿੱਚ ਜੋ ਕਿ ਸਰਦੀ ਵਾਲਾ ਅਹਿਸਾਸ ਹੋ ਰਿਹਾ ਹੈ। ਅਗਲੀ ਗੱਲ ਕਰਾਂਗੇ ਕਾਂਗੜਾ ਦੀ। ਕਾਂਗੜਾ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਸਤਾਰਾਂ ਡਿਗਰੀ ਤੇ ਘੱਟ ਤੋਂ ਘੱਟ ਤਾਪਮਾਨ ਪੰਦਰਾਂ ਦਸ਼ਮਲਵ ਦੋ ਡਿਗਰੀ ਦਰਜ ਕੀਤਾ ਗਿਆ। ਇੱਥੇ ਵੀ ਆਮ ਦੇ ਨਾਲੋਂ ਤੇਰਾਂ ਡਿਗਰੀ ਘੱਟ ਤਾਪਮਾਨ ਦਰਜ ਕੀਤਾ ਗਿਆ। ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਵੱਡੇ ਪੱਧਰ ਤੇ ਮੌਸਮ ਦੇ ਵਿੱਚ ਤਬਦੀਲੀ ਹੋਈ ਹੈ। ਕਾਂਗੜਾ ਦਾ ਤੁਹਾਨੂੰ ਦੱਸ ਰਹੇ ਹਾਂ ਕਿ ਆਮ ਦੇ ਨਾਲੋਂ ਤੇਰਾਂ ਡਿਗਰੀ ਤਾਪਮਾਨ ਘਟ ਗਿਆ। ਹੋਰਨਾਂ ਜ਼ਿਲ੍ਹਿਆਂ ਦਾ ਵੀ ਅਸੀਂ ਰੁਖ ਕਰਾਂਗੇ। ਅਗਲੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਉੱਥੇ ਕਿਸ ਤਰੀਕੇ ਦਾ ਤਾਪਮਾਨ ਰਿਹਾ ਹੈ। ਮਨਾਲੀ ਦੀ ਗੱਲ ਕਰੀਏ ਤਾਂ ਵੱਧ ਤੋਂ ਵੱਧ ਤਾਪਮਾਨ ਦਸ ਦਸ਼ਮਲਵ ਅੱਠ ਡਿਗਰੀ ਤੇ ਘੱਟ ਤੋਂ ਘੱਟ ਤਾਪਮਾਨ ਛੇ ਦਸ਼ਮਲਵ ਇੱਕ ਡਿਗਰੀ। ਜਦੋਂ ਸਰਦੀ ਵਾਲਾ ਮੌਸਮ ਬਿਲਕੁਲ ਪੀਕ ਤੇ ਪਹੁੰਚ ਜਾਂਦਾ ਹੈ, ਜੇਕਰ ਪੰਜਾਬ ਦੀ ਗੱਲ ਕਰੀਏ ਜਦੋਂ ਪੰਜ ਛੇ ਡਿਗਰੀ ਤੇ ਪਹੁੰਚਦਾ ਦਸੰਬਰ ਮਹੀਨੇ ਦੇ ਅਖੀਰ ਦੇ ਵਿੱਚ, ਉਹ ਤਾਪਮਾਨ ਮਨਾਲੀ ਦੇ ਵਿੱਚ ਹੁਣ ਨਜ਼ਰ ਆਇਆ, ਯਾਨੀ ਕਿ ਵੱਧ ਤੋਂ ਵੱਧ ਦਸ ਦਸ਼ਮਲਵ ਅੱਠ ਡਿਗਰੀ ਤੇ ਘੱਟ ਤੋਂ ਘੱਟ ਸੋਲਾਂ ਛੇ ਦਸ਼ਮਲਵ ਇੱਕ ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਆਮ ਦੇ ਨਾਲੋਂ ਬਾਰਾਂ ਦਸ਼ਮਲਵ ਛੇ ਡਿਗਰੀ ਤਾਪਮਾਨ ਘਟ ਗਿਆ ਹੈ ਇਹ ਦੋ ਤਿੰਨ ਦਿਨਾਂ ਦੇ ਵਿੱਚ, ਜਿਸ ਤਰੀਕੇ ਦੇ ਨਾਲ ਮੌਸਮ ਦੇ ਵਿੱਚ ਤਬਦੀਲੀ ਨਜ਼ਰ ਆਈ ਹੈ। ਆ ਤਾਂ ਇੱਕ ਇੱਕ ਕਰਕੇ ਤੁਹਾਨੂੰ ਅਸੀਂ ਵਿਸਥਾਰ ਦੇ ਨਾਲ ਜਾਣਕਾਰੀ ਦੇ ਰਹੇ ਹਾਂ ਪੰਜਾਬ ਦੀ, ਹਿਮਾਚਲ ਦੀ ਕਿ ਕਿਵੇਂ ਮੌਸਮ ਨੇ ਕਰਵਟ ਲਈ ਹੈ। ਹਮੀਰਪੁਰ ਦੇ ਵਿੱਚ ਮੈਕਸੀਮਮ ਸੋਲਾਂ ਦਸ਼ਮਲਵ ਛੇ ਡਿਗਰੀ, ਘੱਟ ਤੋਂ ਘੱਟ ਤੇਰਾਂ ਦਸ਼ਮਲਵ ਸੱਤ ਡਿਗਰੀ ਤਾਪਮਾਨ ਰਿਹਾ ਤੇ ਸਭ ਤੋਂ ਵੱਧ ਜਿਹੜੀ ਕਿ ਗਿਰਾਵਟ ਦਰਜ ਕੀਤੀ ਗਈ ਤਾਪਮਾਨ ਦੇ ਵਿੱਚ ਚੌਦਾਂ ਦਸ਼ਮਲਵ ਅੱਠ ਡਿਗਰੀ ਤਾਪਮਾਨ ਆਮ ਦੇ ਨਾਲੋਂ ਘਟ ਗਿਆ। ਇੱਕ ਦੋ ਦਿਨਾਂ ਦੇ ਵਿੱਚ ਹੀ ਵੱਡੀ ਤਬਦੀਲੀ ਹਮੀਰਪੁਰ ਦੇ ਵਿੱਚ ਹੀ ਮੌਸਮ ਦੇ ਵਿੱਚ ਨਜ਼ਰ ਆਈ ਹੈ। ਕਰੀਬ ਕਰੀਬ ਹਿਮਾਚਲ ਪ੍ਰਦੇਸ਼ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਵੱਡੇ ਪੱਧਰ ਤੇ ਤਬਦੀਲੀ ਜੋ ਕਿ ਦਰਜ ਕੀਤੀ ਗਈ ਹੈ।
ਤਾਂ ਡਲਹੌਜ਼ੀ ਦੀ ਗੱਲ ਕਰੀਏ, ਡਲਹੌਜ਼ੀ ਵੱਧ ਤੋਂ ਵੱਧ ਤਾਪਮਾਨ ਛੇ ਦਸ਼ਮਲਵ ਤਿੰਨ ਡਿਗਰੀ ਤੇ ਘੱਟ ਤੋਂ ਘੱਟ ਤਾਪਮਾਨ ਛੇ ਡਿਗਰੀ ਦਰਜ ਕੀਤਾ ਗਿਆ। ਬਹੁਤ ਵੱਡੇ ਪੱਧਰ ਤੇ ਸਰਦੀ ਦਾ ਮੌਸਮ, ਠੰਡ ਦੀ ਦਸਤਕ ਕਹੀ ਜਾ ਸਕਦੀ ਹੈ ਡਲਹੌਜ਼ੀ ਦੇ ਵਿੱਚ, ਕਿਉਂਕਿ ਜੇ ਪੰਜਾਬ ਦੀ ਗੱਲ ਕਰੀਏ, ਬਿਲਕੁਲ ਪਠਾਨਕੋਟ ਦੇ ਨਾਲ ਅੱਗੇ ਜਦੋਂ ਹਿਮਾਚਲ ਦੀ ਸ਼ੁਰੂਆਤ ਹੁੰਦੀ ਹੈ ਤਾਂ ਅੱਗੇ ਨਾਲ ਹੀ ਡਲਹੌਜ਼ੀ ਪੈਂਦਾ ਹੈ, ਤਾਂ ਉਸ ਡਲਹੌਜ਼ੀ ਦੇ ਮੌਸਮ ਦਾ ਅਸਰ ਪਠਾਨਕੋਟ ਤੱਕ ਵੀ ਪਹੁੰਚਦਾ, ਇਸ ਕਰਕੇ ਉੱਥੇ ਵੀ ਸਭ ਤੋਂ ਵੱਧ ਸਰਦੀ ਹੁੰਦੀ ਹੈ। ਇੱਕ ਇੱਕ ਕਰਕੇ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦੇ ਰਹੇ ਹਾਂ। ਸ਼ਿਮਲਾ ਦੀ ਗੱਲ ਕਰੀਏ ਤਾਂ ਮੈਕਸੀਮਮ ਪੰਦਰਾਂ ਦਸ਼ਮਲਵ ਦੋ ਡਿਗਰੀ, ਘੱਟ ਤੋਂ ਘੱਟ ਤਾਪਮਾਨ ਅੱਠ ਦਸ਼ਮਲਵ ਅੱਠ ਡਿਗਰੀ ਦਰਜ ਕੀਤਾ ਗਿਆ, ਯਾਨੀ ਕਿ ਆਮ ਦੇ ਨਾਲੋਂ ਸੱਤ ਦਸ਼ਮਲਵ ਤਿੰਨ ਡਿਗਰੀ ਤਾਪਮਾਨ ਘੱਟ ਦਰਜ ਕੀਤਾ ਗਿਆ ਸ਼ਿਮਲਾ ਦੇ ਵਿੱਚ, ਕਿਉਂਕਿ ਬਹੁਤ ਸਾਰੇ ਪੰਜਾਬ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਿਮਲਾ ਦੇ ਵਿੱਚ ਜਾਂਦੇ ਨੇ। ਜਦੋਂ ਖਾਸ ਕਰਕੇ ਦਸੰਬਰ ਜਨਵਰੀ ਮਹੀਨੇ ਦੇ ਵਿੱਚ ਬਰਫ਼ਬਾਰੀ ਦਾ ਮੌਸਮ ਹੁੰਦਾ, ਉਦੋਂ ਵੀ ਪੰਜਾਬ ਤੋਂ ਲੋਕਾਂ ਦੇ ਵੱਲੋਂ ਇਹਨਾਂ ਪਹਾੜੀ ਇਲਾਕਿਆਂ ਦਾ ਰੁਖ ਕੀਤਾ ਜਾਂਦਾ ਹੈ। ਤਾਂ ਤੁਹਾਨੂੰ ਅਸੀਂ ਅੰਕੜੇ ਦੱਸੇ ਨੇ, ਅੰਕੜੇ ਤੋਂ ਇਹ ਤਾਂ ਗੱਲ ਸਾਫ਼ ਹੈ ਕਿ ਕਿਸ ਤਰੀਕੇ ਦੇ ਨਾਲ ਦਸੰਬਰ ਮਹੀਨੇ ਵਾਲੀ ਸਰਦੀ ਦਾ ਅਹਿਸਾਸ ਅਕਤੂਬਰ ਮਹੀਨੇ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ। ਹੁਣ ਸਿੱਧਾ ਲੁਧਿਆਣਾ ਦਾ ਰੁਖ ਕਰਾਂਗੇ, ਲੁਧਿਆਣਾ ਤੋਂ ਵੀ ਅਸੀਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਕਿਸ ਤਰੀਕੇ ਦੇ ਮੌਸਮ ਦਾ ਅਹਿਸਾਸ ਲੋਕਾਂ ਨੂੰ ਹੋ ਰਿਹਾ ਹੈ। ਸਾਡੇ ਸਹਿਯੋਗੀ ਰਜਿੰਦਰ ਕੁਮਾਰ ਜੁੜ ਚੁੱਕੇ ਨੇ। ਰਜਿੰਦਰ, ਤੁਸੀਂ ਵੀ ਪਿਛਲੇ ਸਾਲਾਂ ਦੇ ਦੌਰਾਨ ਵੀ ਰਿਪੋਰਟਿੰਗ ਕੀਤੀ, ਇਸ ਵਾਰ ਵੀ ਤੁਸੀਂ ਰਿਪੋਰਟਿੰਗ ਕਰ ਰਹੇ ਹੋ, ਤੁਸੀਂ ਖੁਦ ਵੀ ਮਹਿਸੂਸ ਕੀਤਾ ਹੋਵੇਗਾ ਕਿ ਜਿਸ ਤਰੀਕੇ ਦੀ ਸਰਦੀ ਦਾ ਅਹਿਸਾਸ ਦਸੰਬਰ ਮਹੀਨੇ ਦੇ ਵਿੱਚ ਹੁੰਦਾ ਸੀ, ਅਕਤੂਬਰ ਮਹੀਨੇ ਦੇ ਵਿੱਚ ਉਵੇਂ ਦੀ ਸਰਦੀ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਲੁਧਿਆਣਾ ਦਾ ਮੌਸਮ ਕੀ ਕਹਿੰਦਾ ਹੈ, ਕਿਸ ਤਰੀਕੇ ਦੇ ਨਾਲ ਇੱਥੇ ਇੱਕ ਦੋ ਦਿਨਾਂ ਦੇ ਵਿੱਚ ਵੱਡੀ ਤਬਦੀਲੀ ਨਜ਼ਰ ਆਈ ਹੈ ਮੌਸਮ 'ਚ?
ਦੇਖੋ, ਬਿਲਕੁਲ ਪਰਮਿੰਦਰ, ਜ਼ਾਹਿਰ ਜਿਹੀ ਗੱਲ ਹੈ ਕਿ ਮੌਸਮ ਦੇ ਵਿੱਚ ਜਿਹੜੀ ਮੌਨਸੂਨ ਦੇ ਵਿੱਚ ਤਬਦੀਲੀ ਜ਼ਰੂਰ ਉਹ ਦੇਖਣ ਨੂੰ ਮਿਲੀ ਆ। ਅਗਰ ਖਾਸ ਕਰ ਲੁਧਿਆਣਾ ਦੀ ਗੱਲ ਕਰੀਏ ਤਾਂ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਸੀ, ਉਸਨੇ ਮੌਸਮ ਦੀ ਕਰਵਟ ਜ਼ਰੂਰ ਬਦਲੀ ਹੈ ਔਰ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਹੁਣ ਜਿਹੜਾ ਠੰਡ ਵਾਲਾ ਮੌਸਮ ਹੈ ਉਹ ਜ਼ਰੂਰ ਮਹਿਸੂਸ ਹੋ ਰਿਹਾ ਹੈ। ਤਾਂ ਆਮ ਤੌਰ ਤੇ ਅਗਰ ਛੇ ਅਕਤੂਬਰ ਦੀ ਗੱਲ ਕਰੀਏ ਤਾਂ ਉਦੋਂ ਜਿਹੜਾ ਮੌਸਮ ਵਿਭਾਗ ਦੇ ਮੁਤਾਬਿਕ ਪਚਵੰਜਾ ਸਾਲਾਂ ਦਾ ਰਿਕਾਰਡ ਟੁੱਟਿਆ, ਕਿਉਂਕਿ ਡੇ ਟਾਈਮ ਟੈਂਪਰੇਚਰ ਜਿਹੜਾ ਸਤਾਈ ਪੁਆਇੰਟ ਛੇ ਡਿਗਰੀ ਜਿਹੜਾ ਟੈਂਪਰੇਚਰ ਹੈ ਉਹ ਨਾਰਮਲ ਨਾਲੋਂ ਘੱਟ ਦਰਜ ਕੀਤਾ ਗਿਆ ਸੀ। ਤਾਂ ਇਹ ਕਿਹਾ ਜਾ ਸਕਦਾ ਕਿ ਬੇਸ਼ੱਕ ਮੌਸਮ ਵਿਭਾਗ ਨੇ ਵੀ ਸਾਫ਼ ਕੀਤਾ ਹੈ ਕਿ ਪਿਛਲੇ ਪਚਵੰਜਾ ਸਾਲਾਂ ਦੇ ਦਰਮਿਆਨ ਜੋ ਮੌਸਮ ਸੀ ਉਸ ਮੌਸਮ ਨੇ ਕਰਵਟ ਬਦਲੀ ਹੈ। ਤਾਂ ਇਹ ਕਿਹਾ ਜਾ ਸਕਦਾ ਲੋਕਾਂ ਨੂੰ ਜਿੱਥੇ ਪਿਛਲੇ ਦਿਨਾਂ ਨਾਲੋਂ ਗਰਮੀ ਤੋਂ ਰਾਹਤ ਮਿਲੀ ਹੈ, ਤਾਂ ਉੱਥੇ ਹੀ ਹੁਣ ਠੰਡ ਨੇ ਵੀ ਦਸਤਕ ਜਿਹੜੀ ਹੈ ਉਹ ਦੇ ਦਿੱਤੀ ਹੈ। ਪਰ ਦੂਸਰੇ ਪਾਸੇ ਜਿਹੜੀ ਬਾਰਿਸ਼ ਹੋਣ ਦੇ ਕਾਰਨ ਲੋਕਾਂ ਨੂੰ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਰਾਹਤ ਮਿਲੀ ਆ। ਔਰ ਹੁਣ ਦੀ ਗੱਲ ਕਰੀਏ ਤਾਂ ਹੁਣ ਵੀ ਬੇਸ਼ੱਕ ਮੌਸਮ ਸਾਫ਼ ਹੈ, ਪਰ ਜਿਹੜਾ ਠੰਡ ਵਾਲਾ ਮੌਸਮ ਜ਼ਰੂਰ ਬਣਿਆ ਹੋਇਆ ਹੈ, ਕਿਉਂਕਿ ਆਮ ਤੌਰ ਤੇ ਲੋਕ ਜਿਹੜੇ ਘਰਾਂ ਦੇ ਵਿੱਚੋਂ ਨਿਕਲਦੇ ਸੀ ਤਾਂ ਗਰਮੀ ਵਾਲੇ ਕੱਪੜੇ ਪਾ ਕੇ ਜ਼ਰੂਰ ਨਿਕਲਦੇ ਸੀ, ਪਰ ਹੁਣ ਮੌਸਮ ਵਿਭਾਗ ਨੇ ਇਸ ਤੇ ਵੀ ਜਿਹੜਾ ਸਾਫ਼ ਕੀਤਾ ਹੈ ਕਿ ਲੋਕ ਇਹਤਿਆਤ ਵਰਤਣ, ਕਿਉਂਕਿ ਬਦਲਦੇ ਮੌਸਮ ਦੇ ਚੱਲਦਿਆਂ ਲੋਕ ਕਈ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਨੇ, ਤਾਂ ਅਜਿਹੇ ਮੌਸਮ ਦੇ ਵਿੱਚ ਖਾਸ ਧਿਆਨ ਰੱਖਣ ਦੀ ਜ਼ਰੂਰਤ ਹੈ। ਔਰ ਇਸ ਦੇ ਨਾਲ ਨਾਲ ਅਗਰ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਜਿਹੜਾ ਬਦਲਾਵ ਦੇਖਣ ਨੂੰ ਮਿਲਿਆ। ਤਾਂ ਇਹ ਕਿਹਾ ਜਾ ਸਕਦਾ ਹੈ ਕਿ ਠੰਡ ਨੇ ਜ਼ਰੂਰ ਜਿਹੜੀ ਹੈ ਦਸੰਬਰ ਵਾਲੀ ਜਿਹੜੀ ਹੈ ਉਹ ਫੀਲਿੰਗ ਹੈ, ਜਾਂ ਕਿਹਾ ਜਾ ਸਕਦਾ ਦਸੰਬਰ ਵਾਲਾ ਮਾਹੌਲ ਜਿਹੜਾ ਉਹ ਜ਼ਰੂਰ ਬਣਾ ਦਿੱਤਾ ਹੈ ਕਿ ਜਿਹੜੀ ਠੰਡ ਆ ਅਕਤੂਬਰ ਦੇ ਮਹੀਨੇ ਵਿੱਚ ਦੇਖਣ ਨੂੰ ਮਿਲ ਰਹੀ ਹੈ।
ਜੀ ਠੀਕ ਹੈ ਠੀਕ ਹੈ ਆ ਠੀਕ ਹੈ ਰਜਿੰਦਰ, ਪੂਰੀ ਗੱਲਬਾਤ ਲਈ, ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਹੁਣ ਅਸੀਂ ਮੈਦਾਨੀ ਇਲਾਕਿਆਂ ਤੋਂ ਬਾਅਦ ਚ ਸਿੱਧਾ ਵਾਦੀਆਂ ਦਾ, ਪਹਾੜੀ ਇਲਾਕਿਆਂ ਦਾ ਰੁਖ ਕਰਦੇ ਹਾਂ। ਮਨਾਲੀ ਤੋਂ ਸਾਡੇ ਸਹਿਯੋਗੀ ਸਚਿਨ ਸ਼ਰਮਾ ਜੁੜ ਚੁੱਕੇ ਨੇ। ਸਚਿਨ, ਮਨਾਲੀ ਦੀ ਗੱਲ ਕਰੀਏ, ਬਿਲਕੁਲ ਖੂਬਸੂਰਤ ਨਜ਼ਾਰਾ ਤੁਹਾਡੇ ਫਰੇਮ ਦੇ ਵਿੱਚ, ਪਿੱਛੇ ਤਸਵੀਰਾਂ ਦੇ ਵਿੱਚ ਨਜ਼ਰ ਵੀ ਆ ਰਿਹਾ ਹੈ। ਕਿਵੇਂ ਦਾ ਮੌਸਮ ਹੈ ਮਨਾਲੀ ਦਾ, ਕਿਸ ਤਰੀਕੇ ਦੀ ਮੌਸਮ 'ਚ ਤਬਦੀਲੀ?
जी परविंदर, देखिए अगर बात करें जिस तरह मौसम ने यहाँ पर करवट ली है, अक्टूबर के पहले सप्ताह में ही जो है पहाड़ों क्षेत्रों पर जो है हल्की बर्फबारी का दौर भी आरंभ हो चुका है और निचले क्षेत्रों में हल्की हल्की बारिश भी जो है हो रही है। हालांकि अगर आज की बात करूँ तो आज कुछ राहत यहाँ पर जरूर मिली है, क्योंकि घाटी में आज जो धूप खिली है, जिस तरह की मेरे ठीक पीछे ये तस्वीरें आप देख पा रहे हैं कि देखिए किस तरह का मौसम यहाँ पर है। आसमान में हल्के हल्के बादल बेशक यहाँ पर छाए हुए, लेकिन मौसम अब जो है सुहाना यहाँ पर जो है हो चुका है। फिलहाल अगर मैं अभी की बात करूँ तो देखिए जिस तरह की जो बर्फबारी यहाँ पर हुई है तो करीब आधा आधा फीट के जो करीब जो है वो ताज़ा बर्फबारी जिस्पा और दारचा में जो जिला लाहौल स्पीति पड़ता है वहाँ पर हुई, और जबकि एक से दो इंच के करीब जो बर्फबारी वो अटल रोहतांग में हुई, और इसके साथ ही जो विश्व विख्यात रोहतांग दर्रा है वहाँ पर भी जो है आधा फीट के करीब जो है ताज़ा बर्फबारी हुई है। अक्टूबर महीने में हुई ये बर्फबारी कहीं ना कहीं जो अपने साथ ठंड भी लेकर आई है, और इसके साथ हम कह सकते हैं कि अब जो घाटी में ठंड का वो जो ठंड का जो सर्दियों का जो आगाज है वो भी यहाँ पर जो हो चुका है। हालांकि मौसम अब जो है यहाँ पर ठंडा होना शुरू हो चुका है और तापमान में भी जो है सात से आठ डिग्री तक की जो है गिरावट यहाँ पर जो देखी जा रही है। फिलहाल जिस तरह से अभी से सर्दियों ने यहाँ पर जो अपनी दस्तक दे दी और पहाड़ों पर बर्फबारी का दौर आरंभ हो चुका है, तो कहीं ना कहीं इस पर यह अंदेशा लगाया जा रहा है कि इस बार जो है पहाड़ों पर
ਸਚਿਨ, ਜੇਕਰ ਪੂਰਾ ਕੈਮਰਾ ਪੈਨ ਕਰਕੇ ਜੇਕਰ ਪੂਰੀਆਂ ਆਲੇ ਦੁਆਲੇ ਦੀਆਂ ਤਸਵੀਰਾਂ ਜੇਕਰ ਮੌਸਮ ਨੂੰ ਵਿਖਾ ਸਕੋ ਤਸਵੀਰਾਂ ਦੇ ਜ਼ਰੀਏ, ਕੈਮਰੇ ਦੇ ਜ਼ਰੀਏ।
जी हाँ, देखिए मैं साथ में तस्वीरें भी दिखाता चलूंगा। बता दूं कि देखिए जिस तरह जो अभी के मौसम की अगर मैं बात करूं तो अभी ये फिलहाल मौसम आप देख पा रहे हैं कि किस तरह का सुहाना मौसम यहाँ पर बना हुआ और चारों तरफ जो पहाड़ों पर धूप यहाँ पर खिली हुई है। हालांकि जो ऊंचाई वाले क्षेत्र है वहाँ पर हल्की हल्की बर्फबारी हुई है, लेकिन जो जिला लाहौल स्पीति का जो क्षेत्र है वहाँ पर जमकर जो बर्फबारी हुई और दिक्कतें काफ़ी ज़्यादा है, क्योंकि अभी तक वहाँ पर जो है लाहौल स्पीति में सेब की फसल जो वो पेड़ों पर ही है, और ऐसे में कहीं ना कहीं जब ये बर्फबारी यहाँ पर हुई है तो इससे कहीं ना कहीं काफ़ी दिक्कतें लोगों को आ रही है, क्योंकि नुकसान भी काफ़ी ज़्यादा हुआ, क्योंकि इस पर काफ़ी जल्दी जो है इस बार ये बर्फबारी यहाँ पर हुई है। फिलहाल अगर मैं बात करूँ, देखिए जिस तरह अभी से घाटी में बर्फबारी का दौर आरंभ हुआ है तो कहीं ना कहीं इससे जो है ठंड काफी लंबे होने वाली है और लोगों को भी अंदेशा लगाया जा रहा है कि इस बार जो ठंड काफी ज्यादा होगी, ठंड अपना ज्यादा प्रकोप यहाँ पर जो है।
ਜੀ ਆ ਠੀਕ ਹੈ ਸਚਿਨ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਮਨਾਲੀ ਤੋਂ ਬਾਅਦ ਹੁਣ ਸਿੱਧਾ ਰੁਖ ਕਰਾਂਗੇ ਸਿਟੀ ਬਿਊਟੀਫੁਲ ਦਾ। ਚੰਡੀਗੜ੍ਹ ਦੀ ਸੁਖਨਾ ਲੇਕ ਤੋਂ ਮੇਰੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਸੁਖਨਾ ਲੇਕ ਦੀ ਗੱਲ ਜਦੋਂ ਹੁੰਦੀ ਆ ਤਾਂ ਅਜਿਹੇ ਮੌਸਮ ਦੇ ਵਿੱਚ ਲੋਕਾਂ ਦੇ ਵੱਲੋਂ ਪਹਿਲ ਵੀ ਦਿੱਤੀ ਜਾਂਦੀ, ਤਰਜੀਹ ਵੀ ਦਿੱਤੀ ਜਾਂਦੀ ਹੈ ਕਿ ਸੁਖਨਾ ਲੇਕ ਤੇ ਚੱਲਦੇ ਆ, ਪਰਿਵਾਰਕ ਮੈਂਬਰਾਂ ਦੇ ਨਾਲ ਉੱਥੇ ਲੋਕ ਪਹੁੰਚਦੇ ਨੇ। ਕਿਸ ਤਰੀਕੇ ਦਾ ਮੌਸਮ ਚੰਡੀਗੜ੍ਹ ਦੇ ਵਿੱਚ, ਕਿਵੇਂ ਦੀਆਂ ਤਸਵੀਰਾਂ ਸੁਖਨਾ ਲੇਕ ਦੀਆਂ?
ਅ, ਬਿਲਕੁਲ ਪਰਮਿੰਦਰ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਤੇ ਲਗਾਤਾਰ ਮੌਸਮ ਦੇ ਵਿੱਚ ਕਾਫੀ ਅ, ਬਦਲਾਵ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਔਰ ਕਾਫੀ ਮੌਸਮ ਸੁਹਾਵਣਾ ਵੀ ਹੋਇਆ, ਕਿਉਂਕਿ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਹੈ, ਅ, ਨਾਲ ਦੇ ਨਾਲ ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ, ਕਿਉਂਕਿ ਹੁਣ ਅ, ਹਾਲਾਂਕਿ ਅੱਜ ਅ, ਰਾਹਤ ਹੈਗੀ ਹੈ, ਮੀਂਹ ਨਹੀਂ ਪੈ ਰਿਹਾ, ਮੌਸਮ ਥੋੜਾ ਜਿਹਾ ਖੁੱਲਿਆ ਹੈ, ਸਾਫ਼ ਹੋਇਆ ਹੈ, ਲੇਕਿਨ ਠੰਡ ਦਾ ਆਗਾਜ਼ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਇਹ ਸੁਖਨਾ ਲੇਕ ਦੀ ਤਸਵੀਰਾਂ ਨੇ, ਕਿਉਂਕਿ ਅ, ਜਿਹੜੀ ਧੂਪ ਹੈ ਉਹ ਕਦੇ ਆ ਰਹੀ ਹੈ, ਕਦੇ ਜਾ ਰਹੀ ਹੈ, ਲੇਕਿਨ ਮੌਸਮ ਕਾਫੀ ਸੁਹਾਵਣਾ ਬਣਿਆ ਹੋਇਆ ਔਰ ਠੰਡ ਦਾ ਆਗਾਜ਼ ਅਸੀਂ ਕਹਿ ਸਕਦੇ ਹਾਂ ਕਿ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਅ, ਦਿੱਤੀ ਗਈ ਸੀ ਕਿ ਟੈਂਪਰੇਚਰ ਦੇ ਵਿੱਚ ਜ਼ਰੂਰ ਗਿਰਾਵਟ ਜਿਹੜੀ ਹੈ ਉਹ ਦਰਜ ਕੀਤੀ ਜਾਏਗੀ। ਹਾਲਾਂਕਿ ਅੱਜ ਦਾ ਜਿਹੜਾ ਪ੍ਰੈਡਿਕਸ਼ਨ ਦਿੱਤੀ ਗਈ ਸੀ ਮੌਸਮ ਵਿਭਾਗ ਵੱਲੋਂ ਕਿ ਚੰਡੀਗੜ੍ਹ ਸਮੇਤ ਪੰਜਾਬ ਔਰ ਹਰਿਆਣਾ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮੌਸਮ ਸਾਫ਼ ਰਹਿਣ ਵਾਲਾ ਹੈ ਔਰ ਕਈ ਜ਼ਿਲ੍ਹਿਆਂ ਦੇ ਵਿੱਚ ਹਲਕੀ ਮੋਡਰੇਟ ਜਿਹੜੀ ਹੈ ਉਹ ਮੀਂਹ ਪੈ ਸਕਦਾ ਹੈ। ਹਾਲਾਂਕਿ ਸਵੇਰ ਤੋਂ ਹੀ ਮੌਸਮ ਕਾਫੀ ਸੁਹਾਵਣਾ ਹੈ ਔਰ ਇਹ ਤਸਵੀਰਾਂ ਅ, ਦੇਖੋ ਕਿੰਨੀ ਅ, ਸ- ਅ, ਸੁਹਾਵਣੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਬਿਲਕੁਲ ਸਾਹਮਣੇ ਪਹਾੜ ਵੀ ਦਿਖ ਰਹੇ ਨੇ ਔਰ ਪਹਾੜ ਬਿਲਕੁਲ ਕਲੀਅਰ ਨੇ। ਹਾਲਾਂਕਿ ਹਜੇ ਪਹਾੜਾਂ ਦੇ ਵਿੱਚ ਅਸੀਂ ਗੱਲ ਕਰ ਲਈਏ ਕਿ ਉੱਥੇ ਵੀ ਕਈ ਅ, ਹਿਮਾਚਲ ਦੇ ਕਈ ਥਾਵਾਂ ਦੇ ਵਿੱਚ ਅੱਜ ਅ, ਖ- ਅ, ਮੌਸਮ ਜਿਹੜਾ ਹੈ ਉਹ ਸਾਫ਼ ਦੇਖਣ ਨੂੰ ਮਿਲ ਰਿਹਾ ਹੈ, ਲੇਕਿਨ ਠੰਡ ਦਾ ਆਗਾਜ਼ ਅਸੀਂ ਕਹਿ ਸਕਦੇ ਹਾਂ ਕਿ ਜ਼ਰੂਰ ਹੋ ਚੁੱਕਿਆ ਹੈ ਔਰ ਆ- ਆਉਣ ਵਾਲੇ ਦਿਨਾਂ 'ਚ ਵੀ ਜਿਸ ਤਰ੍ਹਾਂ ਮੌਸਮ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਆਉਣ ਵਾਲੇ ਦਿਨਾਂ 'ਚ ਵੀ ਅ, ਹੁਣ ਠੰਡ ਦਾ ਆਗਾਜ਼ ਜਿਹੜਾ ਹੈ ਉਹ ਜ਼ਰੂਰ ਦੇਖਣ ਨੂੰ ਮਿਲੇਗਾ। ਲੇਕਿਨ ਇਸ ਮਹੀਨੇ ਹੋਰ ਵੀ ਅ, ਅਸੀਂ ਕਹਿ ਸਕਦੇ ਹਾਂ ਕਿਉਂਕਿ ਵੈਸਟਰਨ ਡਿਸਟਰਬੈਂਸ ਦੇ ਚੱਲਦੇ ਇਸ ਮਹੀਨੇ ਹੋਰ ਵੀ ਮੀਂਹ ਪੈ ਸਕਦਾ ਹੈ ਆਉਣ ਵਾਲੇ ਸਮੇਂ 'ਚ, ਜਿਹੜੇ ਮੌਸਮ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਲੇਕਿਨ ਅੱਜ ਕੁਝ ਰਾਹਤ ਮੀਂਹ ਤੋਂ ਜ਼ਰੂਰ ਪੈਂਦੀ ਨਜ਼ਰ ਆ ਰਹੀ ਹੈ, ਜਿਹੜੀ ਜਾਣਕਾਰੀ ਹੈ, ਕਿਉਂਕਿ ਛੇ ਤੇ ਸੱਤ ਨੂੰ ਜਿਹੜੀ ਅ, ਅ, ਜਿਹੜੀ ਪ੍ਰੈਡਿਕਸ਼ਨ ਦਿੱਤੀ ਗਈ ਸੀ, ਕੱਲ ਵੀ ਕਾਫੀ ਜ਼ਿਆਦਾ ਮੀਂਹ ਪਿਆ ਹੈ, ਕਾਫੀ ਐਮਐਮ ਮੀਂਹ ਪਿਆ ਹੈ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਹਰਿਆਣਾ ਦੇ ਵਿੱਚ, ਚੰਡੀਗੜ੍ਹ ਦੇ ਵਿੱਚ। ਲੇਕਿਨ ਅੱਜ ਕੁਝ ਰਾਹਤ ਹੈ ਕਿਉਂਕਿ ਮੌਸਮ ਤਾਂ ਖੁੱਲਿਆ ਹੈ, ਅ, ਹਲਕੀ ਧੁੱਪ ਵੀ ਜਿਹੜੀ ਹੈਗੀ ਉਹ ਪੈਂਦੀ ਨਜ਼ਰ ਆ ਰਹੀ ਹੈ, ਲੇਕਿਨ ਠੰਡ ਦਾ ਆਗਾਜ਼ ਜ਼ਰੂਰ ਅ, ਹੋ ਰਿਹਾ ਹੈ ਔਰ ਇਸਕਾ ਇਹਦਾ ਜਿਹੜਾ ਲੁਤਫ ਹੈ ਜਿਹੜੇ ਲੋਕ ਨੇ, ਟੂਰਿਸਟ ਨੇ, ਉਹ ਜ਼ਰੂਰ ਅ, ਲੈਂਦੇ ਨਜ਼ਰ ਆ ਰਹੇ ਨੇ।
ਜੀ ਠੀਕ ਹੈ।
ਹਾਲਾਂਕਿ ਹੁਣ ਆਉਣ ਵਾਲੇ ਸਮੇਂ 'ਚ, ਕਿਉਂਕਿ ਇਹ ਪੂਰਾ ਮਹੀਨਾ ਜੇ ਅਸੀਂ ਗੱਲ ਕਰ ਲਈਏ, ਕਿਤੇ ਨਾ ਕਿਤੇ ਹੋਰ ਵੀ ਮੀਂਹ ਪੈ ਸਕਦਾ, ਜਿਹੜੀ ਪ੍ਰੈਡਿਕਸ਼ਨ ਜਿਹੜੀ।
ਠੀਕ।